ਇੱਕ ਪਾਸੇ ਜਿੱਥੇ kamal kaur ਦੇ ਕਾਤਲਾਂ ਨੂੰ ਫੜਨ ਬਾਰੇ ਦੱਸਿਆ ਜਾ ਰਿਹਾ ਹੈ, ਦੂਜੇ ਪਾਸੇ ਸੋਸ਼ਲ ਮੀਡੀਆ ਤੇ ਨਿਤ ਦਿਨ ਲੋਕ Bhai Amritpal Singh Mehron ਦੀ Support ਖੜੇ ਹੋਏ ਨਜ਼ਰ ਆ ਰਹੇ ਨੇ। kamal kaur ਵਾਲੀ ਘਟਨਾ ਨੂੰ Navdeep Jalbera ਨੇ ਵੀ ਦੱਸਿਆ ਸਹੀ, ਖੁੱਲ੍ਹ ਕੇ ਕੀਤੀ Bhai Amritpal Singh Mehron ਦੀ Support. ਨਿਤ ਦਿਨ ਮਹਿਰੋਂ ਦੀ Support ਵਿੱਚ ਫੇਸਬੁੱਕ ਤੇ ਪੋਸਟਾਂ ਸ਼ੇਅਰ ਕੀਤੀਆਂ ਜਾ ਰਹੀਆਂ ਨੇ। ਨੱਬੇ ਪ੍ਰਤੀਸ਼ਤ ਲੋਕ ਸਹੀ ਕਹਿ ਰਹੇ ਨੇ। ਆਓ ਤੁਹਾਨੂੰ ਸੁਣਵਾਉਂਦੇ ਹਾਂ ਕਿ ਇਸ ਬਾਰੇ Navdeep Jalbera ਨੇ ਪੋਸਟ ਪਾ ਕੇ ਕੀ ਕਿਹਾ। ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਜੋ ਤੁਸੀਂ ਸਾਡੇ ਨਾਲ ਹਮੇਸ਼ਾ ਲਈ ਜੁੜੇ ਰਹੋ ਤੇ ਵੀਡੀਓ ਸ਼ੇਅਰ ਕਰ ਦਿਓ।
Bhai Amritpal Mehron ਹੁਣ ਬਾਗੀ ਹੀ ਰਹਿਣ, ਠੀਕ ਹੈ, ਕਿਤੇ ਸੇਫ ਜਾਣ ਇੱਥੋਂ। ਤੁਸੀਂ ਜਿਹੜਾ ਕੰਮ ਕਰਦਾ ਨਾ ਬਾਬਾ ਜੀ, ਬਹੁਤ ਚੜ੍ਹਦੀ ਕਲਾ ਹੋ ਗਈ। ਕੋਈ ਲੋੜ ਨਹੀਂ ਹੈਗੀ ਪੰਜ ਸੱਤ ਸਾਲ ਤੁਸੀਂ ਜੇਲ੍ਹ ਦੇ ਅੰਦਰ ਲਾਓ। ਸਿੰਘ ਚਲੇ ਗਏ ਅੰਦਰ ਦੋ, ਠੀਕ ਹੈ ਨਾ। ਤੇ ਬੇਨਤੀ ਕਰਦੇ ਆ, ਕੋਈ ਟੈਗ ਨਹੀਂ ਲੱਗੂਗਾ ਵੀ ਤੁਸੀਂ ਇੱਥੋਂ ਚਲੇ ਗਏ। ਤੁਸੀਂ ਸਾਡੀ ਕੌਮ ਦੇ ਹੀਰੇ ਹੋ, ਤੁਸੀਂ ਬਹੁਤ ਚੜ੍ਹਦੀ ਕਲਾ ਵਾਲਾ ਕੰਮ ਕਰਦਾ। ਅਸੀਂ ਨਹੀਂ ਚਾਹੁੰਦੇ ਤੁਸੀਂ ਪੰਜ ਸੱਤ ਸਾਲ ਜੇਲ੍ਹ ਦੇ ਅੰਦਰ ਲਾਓ, ਕਿਉਂਕਿ ਬਹੁਤ ਗੰਦ ਬੰਦ ਕਰਨਾ ਬਾਬਾ ਜੀ, ਬਹੁਤ ਤਰੀਕੇ ਨੇ ਤੇ ਸੇਫ ਨਿਕਲਣ ਦੇ, ਹੈ ਨਾ। ਜੇ ਹੋ ਸਕੇ ਤਾਂ ਨਾ ਬਾਬਾ ਜੀ ਬਾਗੀ ਹੀ ਰਹੋ, ਬਸ ਨਿਕਲੋ ਇੱਥੋਂ, ਹੈ ਤੇ ਕਿਰਪਾ ਹੋਊਗੀ। ਸਾਰੀ ਕੌਮ ਤੁਹਾਡੇ ਨਾਲ ਆ, ਠੀਕ ਹੈ, ਸਾਰੇ ਭਰਾ ਤੁਹਾਡੇ ਨਾਲ ਨੇ, ਹਨਾ, ਸਾਰੇ ਪਰਿਵਾਰ ਤੁਹਾਡੇ ਨਾਲ ਨੇ ਤੇ ਸਾਰਿਆਂ ਨੂੰ ਡਟ ਕੇ ਸਾਥ ਦੇਣਾ ਚਾਹੀਦਾ। ਮੇਰੀ ਪਰਸਨਲ ਰਾਏ ਇਹ ਆ ਵੀ ਹੁਣ ਭਾਈ ਸਾਹਿਬ ਨੂੰ ਸੰਡਰ ਸੁੰਡਰ ਆਹ ਸਿਸਟਮ 'ਚ ਨਾ ਪੈ ਕੇ ਨਾ ਬਾਗੀ ਹੀ ਰਹਿਣਾ ਚਾਹੀਦਾ ਤੇ ਕਿਤੇ ਸੇਫ ਨਿਕਲਣਾ ਚਾਹੀਦਾ ਇੱਥੋਂ, ਹਨਾ, ਕਿਉਂਕਿ ਕੌਮ ਨੂੰ ਬਹੁਤ ਲੋੜ ਆ ਤੁਹਾਡੀ। ਕਿਉਂਕਿ ਤੁਸੀਂ ਉਹ ਕੰਮ ਕਰਤਾ ਨਾ, ਅਸੀਂ ਅਸੀਂ ਵੀ ਦੁਨੀਆ 'ਚ ਹੀ ਵਿਚਰੇ ਹਾਂ, ਅਸੀਂ ਵੀ ਜੇਲ੍ਹਾਂ ਵੀ ਕੱਟੀਆਂ, ਸਭ ਕੁਝ ਕਰਕੇ ਦੇਖਿਆ, ਪਰ ਜਿਹੜਾ ਇਹ ਕੰਮ ਕਰਿਆ ਨਾ, ਐਡਾ ਜਿਗਰਾ ਵੀ ਕਿਸੇ ਕੋਲ ਨਹੀਂ ਹੈਗਾ, ਹਨਾ। ਬਹੁਤ ਚੜ੍ਹਦੀ ਕਲਾ ਵਾਲਾ ਕੰਮ ਕਰਤਾ ਤੁਸੀਂ ਜਿਹੜੀ ਇਹ ਬਈਅਣ ਗੱਡੀ ਚਾੜੀ ਆ। ਸੇਫ ਨਿਕਲੋ ਆਪਣਾ ਇੱਥੋਂ, ਹੈ ਨਾ, ਤੇ ਬਾਗੀ ਰਹੋ, ਹੈ ਨਾ। ਤੁਸੀਂ ਸਾਡੀ ਕੌਮ ਦੇ ਹੀਰੇ ਹੋ, ਸਾਡੇ ਦਿਲਾਂ 'ਚ ਵੱਸਦੇ ਰਹੋਗੇ, ਹੈ ਨਾ, ਹਮੇਸ਼ਾ ਤੁਹਾਡੇ ਨਾਲ ਕੌਮ ਖੜੂਗੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Bhai Amritpal Mehron ਦਾ ਦਿਲੋਂ ਧੰਨਵਾਦ ਹੈ ਬਾਬਾ ਜੀ, ਜਿਹੜੀ ਸਿੰਘਾਂ ਨੇ ਇਹ ਬਈਅਣ ਗੱਡੀ ਚਾੜੀ ਆ। ਤੇ ਹਰ ਇੱਕ ਪੰਜਾਬੀ ਨੂੰ Bhai Amritpal Mehron ਦੇ ਨਾਲ ਖੜਨਾ ਚਾਹੀਦਾ, ਜਿਨ੍ਹਾਂ ਦੇ ਘਰਾਂ 'ਚ ਬੱਚੇ ਨੇ, ਧੀਆਂ ਭੈਣਾਂ ਨੇ, ਜਿਹੜੇ ਚਾਹੁੰਦੇ ਨੇ ਪੰਜਾਬ ਗੁਰੂਆਂ ਪੀਰਾਂ ਦੀ ਪੈੜਾਂ ਤੇ ਚੱਲੇ, ਸਾਡੇ ਬੱਚੇ ਸਾਡੇ ਸ਼ਹੀਦਾਂ ਦੀ ਪੈੜਾਂ ਤੇ ਚੱਲਣ, ਸਾਡੇ ਇਤਿਹਾਸ ਤੋਂ ਸਿੱਖਣ, ਨਾ ਕਿ ਇਹਨਾਂ ਗੰਦਾਂ ਤੋਂ ਲੱਚਰਤਾ ਫੈਲਾਉਣ ਵਾਲਿਆਂ ਤੋਂ। ਇਹ ਇਕੱਲੇ ਕੁੜੀਆਂ ਦੀ ਗੱਲ ਨਹੀਂ ਹੈਗੀ, ਅਸੀਂ ਬਥੇਰੇ ਮੁੰਡੇ ਵੀ ਦੇਖਦੇ ਹਾਂ, ਬਥੇਰੇ ਪੇਜ ਨੇ, ਹਨਾ। ਅੱਜ ਅਸੀਂ ਸ਼ੇਅਰ ਕਰਦੇ ਹਾਂ ਨਾ, ਜਿਹੜੇ ਗਾਲਾਂ ਕੱਢਦੇ ਨੇ, ਗੰਦ ਬੋਲਦੇ ਨੇ ਬਹੁਤ ਜ਼ਿਆਦਾ, ਬਾਹਰ ਤੋਂ ਵੀ ਵੀਡੀਓਜ਼ ਪੈਂਦੀਆਂ ਨੇ। ਬਾਈ ਇਹਨਾਂ ਨੂੰ ਨੱਥ ਪਾਣੀ ਚਾਹੀਦੀ ਹੈ, ਇਹਨਾਂ ਨੂੰ ਇਹ ਇਹ ਸਿਸਟਮ ਬੰਦ ਹੋਣਾ ਚਾਹੀਦਾ, ਬਹੁਤ ਗੰਦਾ ਅਸਰ ਪੈਂਦਾ ਆ, ਠੀਕ ਹੈ। ਕਿਉਂਕਿ ਜਿਹੜੇ ਪੰਜਾਬ ਦੇ ਲੋਕਾਂ ਦਾ ਕਿਰਦਾਰ ਆ ਨਾ, ਬਹੁਤ ਉੱਚਾ ਸੁੱਚਾ ਆ। ਸੋਸ਼ਲ ਮੀਡੀਆ ਦਾ ਟਾਈਮ ਹੈਗਾ, ਅਸੀਂ ਮੰਨਦੇ ਆ ਭਾਈ, ਪਰ ਇੱਕ ਚੀਜ਼ ਦੀ ਲਿਮਟ ਹੁੰਦੀ ਆ ਸਮਾਜ ਨੂੰ ਲੈ ਕੇ, ਆਪਣੇ ਬੱਚਿਆਂ ਨੂੰ ਲੈ ਕੇ, ਕੱਲ੍ਹ ਨੂੰ ਸਾਡੇ ਬੱਚੇ ਕੀ ਸਿੱਖਣਗੇ।
ਇਹ ਥੋੜੀ ਆ ਗਿਆ ਵੀ ਫੋਨ ਹੱਥ 'ਚ ਆ ਗਿਆ ਵੀ ਪਾ ਲਓ ਗੰਦ ਸਾਰਾ ਦਿਨ, ਹੈ ਨਾ, ਬੋਲੀ ਜਾਓ, ਹੈ ਨਾ, ਸ਼ਾਰਟਕਟ ਲੱਭ ਲਓ ਭਾਈ, ਗਾਲਾਂ ਕੱਢ ਲਓ ਫੋਨ ਦੇ ਅੰਦਰ, ਹੈ ਨਾ। ਕੁੜੀਆਂ ਵੀ ਮੁੰਡੇ ਸਾਰੇ ਹੀ ਕਰਦੇ ਨੇ, ਅਸੀਂ ਦੇਖਦੇ ਹਾਂ। ਪਰ ਜਿਹੜਾ ਇਹ ਕੰਮ ਹੋਇਆ ਨਾ, ਇਹ ਨੱਥ ਪਾਊਗਾ ਇਸ ਗੰਦ ਨੂੰ। ਬਹੁਤ ਚੜ੍ਹਦੀ ਕਲਾ ਵਾਲਾ ਕੰਮ ਹੋਇਆ ਆ। ਤੇ ਰਹੀ ਗੱਲ ਕੇਸਾਂ ਦੀ ਤੇ ਜੇਲ੍ਹਾਂ ਦੀ, ਤੇ ਮਰਦ ਜੇਲ੍ਹਾਂ 'ਚ ਜਾਇਆ ਕਰਦੇ ਨੇ, ਤੇ ਜਿਹੜੇ ਚੜ੍ਹਦੀ ਕਲਾ ਵਾਲੇ ਕੰਮ ਕਰਕੇ ਜਾਇਆ ਕਰਦੇ ਨੇ ਨਾ, ਉਹਨਾਂ ਦੀ ਜੇਲ੍ਹਾਂ 'ਚ ਵੀ ਚੜ੍ਹਦੀ ਕਲਾ ਹੁੰਦੀ ਆ। ਤੇ ਅਸੀਂ ਨਾਲ ਖੜੇ ਆ ਭਰਾ ਦੀ, ਭਰਾ ਦੇ ਜਦੋਂ ਵੀ ਸਾਨੂੰ ਸਾਡੇ ਸਾਡੀ ਕਿਤੇ ਲੋੜ ਹੋਊਗੀ ਅਸੀਂ ਹਾਜ਼ਰ ਹੋਵਾਂਗੇ। ਤੇ ਸਾਰਿਆਂ ਨੂੰ ਨਾਲ ਖੜਨ ਦੀ ਲੋੜ ਅੱਜ। ਤੇ ਬਹੁਤ ਚੜ੍ਹਦੀ ਕਲਾ ਵਾਲਾ ਕੰਮ ਹੋਇਆ ਆ। ਤੇ ਹੁਣ ਬਾਬਾ ਮਿਹਰ ਕਰੇ ਵੀ ਇਸ ਗੰਦ ਨੂੰ ਨਾ ਨੱਥ ਪਵੇ ਪੰਜਾਬ ਦੇ ਅੰਦਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।